ਮੈਂ ਰੱਖੜੀਆਂ ਤੋਂ ਡਰਦਾ। ਦੇਖੋ, ਕਿਸੇ ਦਾ ਭਾਈ ਹੁੰਦਾ ਹੈ ਜਿਹੜਾ ਰੱਖੜੀਆਂ ਤੋਂ ਡਰਦਾ, ਬਾਹਰ ਲਾ ਕੇ ਬਹਿ ਜਾ, ਬਾਹਰ ਲਾ ਕੇ ਬੈਠ ਗਿਆ, ਕੁੰਡੀ ਲਾ ਰੱਖੀ ਅੰਦਰੋਂ। ਬੇ ਪੈਸੇ ਦੇ ਦੇ ਨਾ, ਰੱਖੜੀ ਬਣਾਈ ਪਿਆਰ ਬਣਾ ਲਾ। ਮੈਂ ਰੱਖੜੀ ਲੈ ਕੇ ਖੜੀ ਆ, ਪੈਸੇ ਦੇ ਪੈਸੇ। ਪੈਸੇ ਗਿਣ ਰਹੇ ਅੰਦਰ ਬੈਠਾ। ਸਾਰੀ ਕੱਢ ਲੈ, ਮੈਂ ਆਪੇ ਗਿਣ ਲੂੰਗੀ। ਤੂੰ ਮੈਨੂੰ ਐਵੇਂ ਫੜਾ ਦੇ, ਮੈਨੂੰ ਗਿਣਤੀ ਆਂਦੀ ਆ ਰੱਖੜੀ।
ਲੈ ਬੰਨ ਰੱਖੜੀ।
ਆ ਜਾ ਉੱਥੇ ਹੁਣ।
ਰੱਖੜੀ। ਵੀ ਰੱਖੜੀ ਦੇਖੀ ਨਹੀਂ।
ਉਹਨਾਂ ਨੂੰ ਜਾ ਕੇ ਮੁੰਡੇ।
ਹਰ ਸਾਲ ਮੇਰਾ ਭਾਈ ਮੇਰੇ ਤੋਂ ਰੱਖੜੀ ਬਣਾਉਂਦਾ ਰਹੇ ਤੇ ਪੈਸੇ ਦਿੰਦਾ ਰਹੇ ਥੈਲੇ ਭਰ ਭਰ।
ਤੇ ਮੈਂ ਪਿਆਰ ਦਿੰਦਾ ਮੈਂ ਅੱਜ ਕੱਲ੍ਹ ਪੈਸੇ ਤੱਕ ਰਹਿ ਗਿਆ।
ਕਲਯੁੱਗ ਆ ਵੀਰੇ, ਵੀਰੇ ਕਲਯੁੱਗ ਆ। ਅਸੀਂ ਕਲਯੁੱਗ ਚ ਜੰਮੇ, ਆਪਾਂ ਕਲਯੁੱਗ ਚ ਜੰਮੇ। ਦੇਖਾ, ਤੂੰ ਰੋਜ਼ ਆਇਆ ਕਰਕੇ ਮੰਗਦਾ, ਮੈਂ ਸਿੱਧਾ ਮੰਗਦੀ ਹੁੰਦੀ। ਲੈ, ਇੱਕ ਵਾਲੇ ਪੱਕੀ ਰੱਖੜੀ ਬੰਨ੍ਹਦਾ, ਇਹ ਟੁੱਟੇ ਮੁੱਲ ਦੀ। ਇੱਧਰ ਕਰ ਹੱਥ।
ਇਹਦਾ ਮਿੱਠਾ।
ਇਹ ਦੂਜੀ ਰੱਖੜੀ ਹੈ ਵੀਰੇ, ਇਹਦੇ ਹੋਰ ਜ਼ਿਆਦਾ ਪੈਸੇ ਨੇ। ਠੀਕ ਆ।
ਜਿਹਦੇ ਨਾਲ ਉਹ।
ਉਹ ਹੈ ਨਹੀਂ ਕੋਈ ਹੈ ਜੀ ਜਿਹਦੇ ਨਾ ਹੋਣ।
ਮਤਲਬ ਕੋਈ ਫਰੀ ਵਾਲੀ ਭਾਲ ਰਿਹਾ ਹੈ ਰੱਖੜੀ।
ਹਾਂ, ਦੇਖ ਲਓ, ਰੱਖੜੀ ਵੀ ਫ੍ਰੀ ਵਾਲੀ ਭਾਲਦਾ।
ਭੈਣ ਦਾ ਮੂੰਹ ਮਿੱਠਾ ਕਰਾ ਤੂੰ।
ਮੇਰਾ ਵੀ ਕਰਾ ਦੇ। ਥੋੜੀ ਜਿਹੀ ਪਾਈ, ਮੈਂ ਤੇ ਜ਼ਿਆਦਾ ਨਹੀਂ ਖਾਂਦੀ।
ਭੈਣ ਦੁਬਾਰਾ ਪੜੋਸ।
ਠੀਕ ਹੈ, ਓਕੇ।
ਨਾ ਵੀਰੇ, ਪੈਸੇ ਦੇ ਪਹਿਲਾਂ ਪੈਸੇ। ਦੇਖ, ਅਸੀਂ ਅਸੀਂ ਲਿਹਾਜ਼ ਨਹੀਂ ਕਰਦੇ, ਅਸੀਂ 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 ਲਿਹਾਜ਼ ਨਹੀਂ ਕਰਦੇ ਵੀਰੇ।
ਬਸ ਰੱਖੜੀ ਮੈਂ ਪਿਆਰ ਹੁੰਦਾ, ਮੈਂ ਤਾਂ ਪਿਆਰ ਦੇ ਦਿਆਂ, ਠੀਕ ਆ।
ਨਾ ਵੀਰੇ, ਅਸੀਂ ਪੈਸੇ
ਆਟਾ ਪਿਆ ਕੌਲੀ ਆਟੇ ਦੀ ਪਾ ਦੇ।
ਹਾਂ, ਆਟਾ ਕੁੱਲੀ ਦੀ ਪਾ ਦੇਣਾ ਹੈ ਵੱਧ ਤੋਂ ਵੱਧ।
ਦਾਣੇ ਤਾਂ ਲਿਆਂਦੇ ਨਹੀਂ, ਦਾਣੇ ਵੀ ਪਾਉਣੇ ਸੀਗੇ
ਦਾਣੇ ਪਾ ਦਾਂ ਯਾਰ।
ਦਾਣੇ ਪਿਆ ਹੋਣੇ ਔਖੇ ਹੋਰ ਨੇ, ਭੈਣਾਂ ਨੂੰ ਸਾਰੀਆਂ ਲੈ ਨਹੀਂ ਰਹੀਆਂ।
ਮੇਰਾ ਦਾਣੇ ਵੀ।
ਆਟਾ
ਆਟਾ ਪਾ ਦੇਣੇ ਯਾਰ।
ਮੈਂ ਦਾਲਾਂ ਹੀ ਦਾਲਾਂ।
ਆਟਾ ਤਾਂ ਨੇ ਪਿਆਇਆ ਵਾ ਤਾਜ਼ਾ।
ਆਟਾ ਪਾ ਦੇਣੇ।
ਤੂੰ ਰੋਟੀ ਪਕਾ ਲੇਗੀ ਸ਼ਾਮ ਨੂੰ, ਸ਼ਾਮ ਨੂੰ ਤੇਰੀ ਰੋਟੀ ਪੱਕਦੀ ਹੋਊਗੀ।
ਹਾਂ, ਰੋਟੀ ਤੱਕ ਮਤਲਬ ਆ
ਫਿਰ
ਉਹਦਾ ਉਹ ਤਾਂ ਤੇਰਾ
ਦੋ।
ਆਟਾ ਪਾ ਕੇ ਪਹਿਲਾਂ ਰੱਖਣਾ ਸੀ।
ਇਹ ਉਹਨਾਂ ਨਾਲ ਤਾਂ ਚੰਗਾ ਰਿਹਾ, ਉਹ ਪਿਹਾਉਣ ਜਾਣਗੇ, ਧਵਾਉਣਗੀਆਂ ਤੈਨੂੰ ਧੋਤੀ ਧਵਾਈ।
ਜਾਣ
ਤੇਰਾ ਭਾਈ ਕਿੰਨਾ ਚੰਗਾ।
ਹਾਂ, ਠੀਕ ਆ।
ਪੈਸੇ ਦੇ ਦੇ ਵੀਰੇ ਪਿਆਰੇ ਵੀਰੇ, ਮੈਂ ਸਬਜ਼ੀ ਭਾਜੀ ਆਊਗੀ, ਲੂਣ ਮਿਰਚ ਆਊਗਾ, ਉਹ ਪਾਉਣ ਵਾਸਤੇ।
ਸਬਜ਼ੀ ਦੇ ਦਾਂਗੇ ਤੈਨੂੰ ਯਾਰ, ਘਰ ਦੀ ਸਬਜ਼ੀ ਆ।
ਮੈਂ ਕਿਰਾਇਆ ਲਾ ਕੇ ਆਂਦੀ ਆ ਵੀਰੇ, ਉਹ ਕਿਰਾਇਆ ਵੀ ਅੱਜ ਫ੍ਰੀ ਵਾਲੀ ਬੱਸ ਨਹੀਂ, ਅੱਜ ਬੱਸ ਨਹੀਂ ਮਿਲੀ ਵੀਰੇ ਆਧਾਰ, ਅੱਜ ਆਧਾਰ ਕਾਰਡ ਬੱਸ ਨਹੀਂ ਮਿਲੀ ਵੀਰੇ।
ਆਧਾਰ ਕਾਰਡ ਦਾ ਤੁਸੀਂ ਆਏ ਹੋ। ਆਧਾਰ ਕਾਰਡ ਦੇ ਤੁਸੀਂ ਆਏ ਹੋ।
ਹੁਣ ਪੈਸੇ ਦੇ ਦੇ ਵੀਰੇ, ਔਖਾ ਜਿਹਾ ਹੋ ਕੇ ਕੱਢ ਰਿਹਾ ਹੈਗਾ।
ਅੱਛਾ। ਮੇਰੇ ਕੋਲ ਕੈਸ਼ ਨਹੀਂ ਤਾਂ ਮੈਂ ਕੈਸ਼ ਚੈੱਕ ਦੇ ਦੇਣਾ।
ਪੰਜ ਲੱਖ ਦਾ।
ਪੰਜ ਲੱਖ ਦਾ ਚੈੱਕ ਆ, ਦੇਖ ਕਿੱਥੇ ਲਿਖਿਆ ਵਾ ਪੰਜ
ਚੈੱਕ ਦੇ ਦੇ, ਪੰਜ ਲੱਖ ਦਾ ਚੈੱਕ।
ਆ ਦੇਖ, ਆ
ਲੱਖ।
ਕੱਲ ਨੂੰ ਚੈੱਕ ਦੇ।
ਸਾਈਨ ਹੈ ਜੀ ਮੇਰੇ, ਡੇਟ ਵੀ ਅੱਜ ਦੀ ਦੇਖ, ਐ ਨਾ ਕਹਿ ਦੂੰ।
ਮੋਰੇ ਜੀ ਜ਼ੀਰੋ ਵਾਦੀ ਜੀ ਗਲਤ ਕਰਦਾ ਜੀ ਸਾਰਾ ਕੁਛ।
ਨੀ ਭੈਣੇ, ਤੇਰੇ ਤਾਂ ਬਣ ਗਈ, ਤੇਰੀ ਤਾਂ ਚਾਂਦੀ।
ਜਾਂਦੀ ਮੇਰਾ ਥੋੜਾ ਜਿਹਾ ਸੋਨੇ ਦਾ ਹਾਰ ਲੈ ਕੇ ਦੇ ਪਹਿਲਾਂ ਚੱਕ
ਤੇਰੇ ਭਾਈ ਨੇ ਤਾਂ ਚੈੱਕ ਦਿੱਤਾ ਤੈਨੂੰ ਪੰਜ ਲੱਖ ਦਾ।
ਉਧਰ ਨੂੰ ਦੇਖ। ਹਾਂ।
ਹਾਏ ਹਾਏ, ਤੂੰ ਤਾਂ ਫੁੱਲੀ ਨਹੀਂ ਸਮਾਰੀ ਹੁਣ ਹੈ।
ਤੇ ਹਾਰ ਲੈ ਕੇ ਦੇ ਪੰਜ ਲੱਖ ਦਾ।
ਹਾਏ, ਧਰਤੀ
ਲੈ,
ਗੱਡੀ ਕਢਵਾ ਲੈਣੀ ਆ,
ਵੈਰ,
ਹਾਰ ਦੀ ਵੀ ਕੀ ਲੋੜ ਆ?
ਬੱਸਾਂ 'ਚ ਕਾਹਨੂੰ ਫਿਰਦੇ ਆ।
ਧਰਤੀ ਵੈਰ ਨਹੀਂ ਲੱਗਦਾ ਕੁੜੀ ਦਾ ਤਾਂ।
ਮੈਂ ਕਹਿੰਦਾ ਹਾਰ ਦੀ ਕੀ ਲੋੜ ਆ? ਇਹ ਹੋਰ ਦੇਖ, ਇਹ ਇੱਕ
ਮੈਂ ਬੱਸਾਂ 'ਚ
ਨਾ ਕਰ ਹੁਣ, ਹੋਰ ਕੀ ਕਰਨਾ?
ਇਹ ਸੋਨਾ ਵੀ ਤੈਨੂੰ ਦੇ ਦਿੰਨੇ ਆ।
ਸੋਨਾ ਵੀ ਦਊਗਾ ਤੈਨੂੰ ਤੇਰਾ ਭਾਈ।
ਹੈਂ।
ਮੈਂ ਕਹਿੰਦਾ ਕਲਿਆਣ ਜੈਲਰ ਦਾ ਕਾਰਡ ਦਿੰਨੇ ਆ।
ਫਿਰ ਇਹਦੇ ਤਾਂ ਮੈਂ ਗੱਡੀ ਲਿਆ ਦੀ ਜਾ ਕੇ
ਆ ਦੇਖ,
ਕਲਿਆਣ ਜੈਲਰ ਦਾ ਤੈਨੂੰ ਕਾਰਡ ਦਿੰਨੇ ਆ, ਉੱਥੋਂ ਜਾ ਕੇ ਜਿੰਨੀ ਮਰਜ਼ੀ
ਗੱਡੀ ਕਢਾ। ਹਾਂ,
ਜਿੰਨਾ ਮਰਜ਼ੀ ਸ਼ਾਪਿੰਗ ਕਰ ਤੂੰ।
ਸ਼ੋਪਿੰਗ।
ਇੰਨੀ ਗਿਫਟ ਪਹਿਲਾਂ ਕੋ ਦੇਣ ਚ ਨਹੀਂ ਆ ਰਿਹਾ ਸੀ, ਹੁਣ ਬਹੁਤ ਕੁ ਦੇਣ ਲੱਗ ਗਿਆ। ਕੀ ਹੋ ਗਿਆ?
ਇਹ ਕਲਿਆਣ ਜੈਲਰ ਦੇਖ ਲਿਖਿਆ ਵਾ ਇਹਦੇ ਕਾਰਡ ਆ।
ਹਾਂ ਹਾਂ ਹਾਂ, ਇਹਦੇ ਵਿੱਚ ਕੁਛ ਪੱਕਾ, ਇਹਦੇ ਵਿੱਚ ਕੁਛ ਪੱਕਾ ਵੀ ਹੈਗਾ? ਹੋਰ ਲੈ ਲੈਂਦੇ ਆ ਵੀ ਕਿਸੇ ਕਰ
ਅਰੇ ਕਾਰਡ ਆ, ਠੀਕ ਆ, ਜਿੰਨੀ ਮਰਜ਼ੀ ਸ਼ੋਪਿੰਗ ਕਰ,
ਹਾਂ ਇੱਕੀ ਸੌ ਰੁਪਏ ਦਾ ਅੱਛਾ ਗਿਫਟ। ਇਹ ਤਾਂ ਨਹੀਂ ਪਤਾ ਮਿਲਿਆ ਹੋਇਆ ਇੱਕੀ ਸੌ ਦਾ ਗਿਫਟ।
ਜਿੰਨਾ ਮਰਜ਼ੀ ਸ਼ੋਪਿੰਗ ਕਰ ਯਾਰ। ਹੁਣ ਕਲਿਆਣ ਜੈਲਰ ਦਾ ਪੰਜ ਲੱਖ ਦਾ ਚੈੱਕ, ਠੀਕ ਹੈ, ਆ ਲੈ।
ਅੱਛਾ
ਹਾਂ
ਅੱਛਾ,
ਤੂੰ ਵੀ ਕੀ ਯਾਦ ਕਰੇਂਗੀ ਕਿਹੜੇ ਕਿਹੜੇ ਭਾਈ ਦੇ।
ਹਾਂ,
ਚਲਾਕੀਆਂ ਬਹੁਤ ਜ਼ਿਆਦਾ ਕਰਦਾ।
ਇੰਨਾ ਕੁਝ ਦੇ ਦਿਆ, ਦੇਖੋ ਹੁਣ ਅਜੇ ਵੀ।
ਇੰਨਾ ਤਾਂ ਕਿਸੇ ਭੈਣ ਨੂੰ ਨਹੀਂ ਮਿਲਿਆ ਹੈਗਾ।
ਇਹਦੇ ਮੂਹਰੇ ਜੀ
ਹਾਂ,
ਦੇਖੋ ਜੀ,
ਕੁੜੀ ਤਾਂ ਸਾਡੀ ਵਿਚਾਰੀ ਉਹ
ਫੁੱਲੀ ਨੀ ਸਮਾਰੀ।
ਮੈਂ ਸੋਚਿਆ ਮੈਂ ਇੱਧਰ ਜਾਵਾਂ ਕਿ ਇੱਧਰ ਜਾਵਾਂ, ਮੈਂ ਸੋਚਿਆ ਵੀ ਮੈਂ ਕਿੱਧਰ ਜਾਵਾਂ।
ਉਹ ਚਾਹੁੰਦੀ ਲੱਗ ਗਈ। ਕੁੜੀ ਬਖਲਾ ਗਈ, ਬਖਲਾ ਗਈ ਕੁੜੀ, ਕੁੜੀ ਤਾਂ ਬਖਲਾ ਗਈ ਸਾਡੀ। ਇਹਨੂੰ ਤਾਂ ਸਮਝ ਨਹੀਂ ਇੰਨੀ ਜੋਗੀ ਹੈ ਨਹੀਂ ਤੀ ਸਮਝ।
ਮੈਨੂੰ ਫੁੱਦੂ ਬਣਾਇਆ ਪੂਰਾ ਰੱਜ ਕੇ।
ਹੁਣ ਲੈ ਕਾਰਡ ਦੇ ਦੇ।
ਇਹਦਾ ਇੱਕੀ ਸੌ ਦਾ ਗਿਫਟ ਮਿਲਿਆ ਹੈ।
ਔਰ ਲੈ- ਇਹ ਤੇ ਇੱਕੀ ਸੌ ਰੁਪਏ ਤੱਕ ਇੱਕ ਵਾਰੀ ਲਿਮਟ ਆ, ਤੈਨੂੰ ਇਨਵੈਸਟਮੈਂਟ ਕਰਨੀ ਪਊਗੀ ਇਹ 'ਚ, ਫਿਰ ਜਿੰਨਾ ਮਰਜ਼ੀ ਕਾਰਡ ਯੂਜ਼ ਕਰੀ।
ਓਕੇ, ਇੱਕੀ ਸੌ ਰੁਪਏ ਲਾਉਣਾ ਪਊਗਾ ਮੈਨੂੰ।
ਨਾ ਉਹ ਤੈਨੂੰ ਦਊਗਾ ਕਹਿ ਲਓ, ਉਹ ਵੀ ਦਊਗਾ ਤੈਨੂੰ ਇੱਕੀ ਸੌ ਰੁਪਏ ਵੀ ਦੇ ਦੂਗਾ ਨਾਲ ਲਾਉਣ ਨੂੰ।
ਹਾਂ
ਤੇਰਾ ਨੀ ਰੁਪਈਆ ਲੱਗਣ ਦਿੰਦਾ ਅੱਜ।
ਹਾਂ
ਅੱਜ ਤਾਂ ਤੂੰ ਬੇਫਿਕਰ ਹੋ ਜਾ।
ਹੂੰ, ਹਾਂ,
ਕਿਹਨੂੰ ਮਸਾਂ ਭੈਣ ਮਿਲੀ ਆ ਕੁੰਭ ਦੇ ਮੇਲੇ ਤੇ ਵਿਛੜ ਕੇ ਤੇ ਅੱਜ ਪਹਿਲੀ ਵਾਰ ਭੈਣ ਮਿਲ ਗਈ।
ਆ ਚੱਲ,
ਭੈਣ ਚੈੱਕ ਨੂੰ ਕਿਵੇਂ ਸਜਾ ਰਹੀ ਆ।
ਹੁਣ ਮੈਂ ਹੁਣ ਮੈਂ ਐਂ ਸੋਚਿਆ ਪੰਜ ਲੱਖ ਦੀ ਮੈਂ ਗੱਡੀ ਕਢਾ ਲਿਆ ਵਾ, ਗੱਡੀ ਕਢਵਾ ਲਿਆ ਵਾ ਪੰਜ ਲੱਖ ਦੀ,
ਹੈਂ? ਕਿਹੜੀ ਗੱਡੀ?
ਜੋ ਮਰਜ਼ੀ ਕਰ।
ਗੱਡੀ ਹੈ ਕਿਸ਼ਤਾਂ ਫਿਰ ਭਾਈ ਭਰੀ ਜਾਊਗਾ।
ਜਿਹੜੀ ਮਰਜ਼ੀ ਕਢਾ ਲਿਆ ਕਿਸ਼ਤ ਹਾਂ ਭਾਈ ਵਧੀਆ ਲੈ।
ਆ ਪੰਜ ਲੱਖ ਦੇ ਤਾਂ ਦਿਆ, ਪੰਜ ਲੱਖ ਦੇ ਦੇ, ਬਹੁਤ ਆ।
ਜੇ ਉਹਦੇ ਭਾਈ ਨੇ ਮੈਨੂੰ ਮੋੜਤਾ ਫਿਰ ਉਹਦੇ ਭਾਈ ਨੇ ਕਢਾ ਅਗਲੇ ਰੱਖਣੇ।
ਅਗਲੀ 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 ਰੱਖੜੀ ਤੇ ਕਰ ਲਾ ਕਿਸ਼ਤ, ਕਹ
ਹਾਂ ਹਾਂ, ਮੈਂ ਕਿਹਾ ਅਗਲੇ ਰੱਖਣੇ
ਮੈਂ ਕਹਿੰਦਾ
ਸਾਲ ਬਾਅਦ ਕਿਸ਼ਤ ਭਰੂੰਗੀ ਮੈਂ।
ਕੀ
ਨਹੀਂ, ਪੰਜ ਲੱਖ ਦਾ ਚੈੱਕ ਦੇ ਦਿਆ, ਠੀਕ ਆ।
ਅਗਲੀ ਵਾਰ ਫਿਰ ਪੰਜ ਦਾ ਮਿਲੂਗਾ।
ਸੋਨਾ ਮੈਂ ਇਹ ਚ ਸੋਨਾ ਮੈਂ ਨਹੀਂ ਚੁੰਨਾ।
ਮੈਂ ਮੈਂ ਬੈਂਕ ਆਹੀ ਚੈੱਕ ਆਹੀ ਬੈਂਕ ਤੇ ਕਰੀ।
ਇਹ ਐ ਕਰੀ, ਹਾਰ ਪਾ ਕੇ ਗੱਡੀ 'ਚ ਬੈਠਣਾ ਫਿਰ। ਇਹ ਹਾਰ ਪਾ ਗੱਡੀ।
ਹਾਂ
ਮੈਂ ਕਹਿੰਦਾ ਕਲਿਆਣ ਜੈਲਰ ਦਾ ਕੋਈ ਦਿੰਦਾ ਨਹੀਂ ਕਾਰਡ, ਇੰਨਾ ਮਹਿੰਗਾ ਕਾਰਡ ਦਿਆ, ਜਿੰਨੀ ਮਰਜ਼ੀ ਜਾ ਕੇ ਸ਼ੋਪਿੰਗ ਕਰ। ਮੈਂ ਕਹਿੰਦਾ ਆਹ ਆਹੀ ਬੈਂਕ ਤੇ ਕਰੀ ਬਸ।
ਨਾ ਬੈਂਕ ਜਿਹੜੀ ਮਰਜ਼ੀ ਹੋਵੇ।
ਕੁੜੀ ਤਾਂ ਭੁੱਖ, ਕੁੜੀ ਤਾਂ ਭੁੱਖ ਮਰ ਗਈ।
ਕੁੜੀ ਦੀ ਤਾਂ ਭੁੱਖ ਮਰ ਗਈ।
ਮੈਨੂੰ ਭੁੱਖ ਤਾਂ ਹੁਣ ਚਾਰ ਪੰਜ ਦਿਨ ਲੱਗਣੀ, ਮੈਂ ਤਾਂ ਨੀਂਦ ਨਹੀਂ ਆਉਣੀ। ਮੈਂ ਪੰਜ ਲੱਖ ਦਾ ਚੈੱਕ ਭਰਾ ਲਈ।
ਇਹੋ ਜਿਹਾ ਭਾਈ ਤਾਂ ਕਿਸੇ ਤੂੰ ਜਿਹੜੇ ਭਾਈ ਨੂੰ ਬੇਕਾਰ ਸਮਝਦੀ ਤੀ ਇਹ।
ਹੈਪੀਨੈਸ ਬੈਂਕ, ਇਹ ਤਾਂ ਖੁਸ਼ੀਆਂ ਦੀ ਬੈਂਕ ਆ। ਹੁਣ ਕਿੱਥੇ ਲੱਭਾਂ ਇਹਨੂੰ? ਹੈਪੀਨੈਸ ਬੈਂਕ ਕਿੱਥੇ ਲੱਭਾਂ?
ਹੈਗਾ ਚੰਡੀਗੜ੍ਹ ਹੈਗਾ।
ਚੰਡੀਗੜ੍ਹ ਹੈਗਾ। ਸੋ ਚੰਡੀਗੜ੍ਹ।